ਇਹ ਕਣਕ ਹੈਗੀ ਮੁੰਡੀ ਕਣਕ ਜਾਂ ਭੋਡੀ ਕਣਕ, ਕਸੀਰਾਂ ਦੇ ਬਿਨਾਂ ਜਿਹੜੀ ਹੁੰਦੀ ਸੀਗੀ। ਆਹ ਦੇਖੋ ਨਿਗਾਹ ਮਾਰ ਕੇ, ਐ ਨਾ ਧਿਆਨ ਨਾਲ, ਅਸੀਂ ਇੱਕ ਇੱਕ ਦਾਣਾ ਲਾਇਆ ਹੋਇਆ ਆ ਤੇ ਉਹ ਤੋਂ ਜਾੜਾ ਦੇਖੋ ਇੱਕ ਇੱਕ ਦਾਣੇ ਦਾ। ਆਹ ਦੇਖੋ ਇੱਕ ਇੱਕ ਦਾਣੇ ਦਾ ਜਾੜਾ ਕਿੱਡਾ ਸੋਹਣਾ ਵੱਜਾ ਹੋਇਆ ਆ। ਆਹ ਦੇਖੋ, ਤੇ ਇਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਅਸੀਂ ਇਹਦੇ ਉੱਤੇ ਕੋਈ ਸਪਰੇਅ ਨਹੀਂ ਕੀਤੀ ਹੋਈ। ਆਹ ਦੇਖੋ, ਤੇ ਬੀਜੀ ਵੀ ਪੂਰੀ ਠੰਡ ਵਿੱਚ ਆ, ਮਹੀਨੇ ਦਸੰਬਰ 'ਚ ਬੀਜੀ ਸੀ, ਬਹੁਤ ਲੇਟ ਬੀਜੀ ਆ। ਤੇ ਆ ਬਹੁਤ ਸੋਹਣੀ ਕਣਕ ਉੱਗ ਆਈ ਆ, ਜਲਦੀ ਇਹ ਚੋਂ ਇਹ ਨਿਸਰ ਆਊਗੀ ਉਮੀਦ ਆ। ਪਰ ਆਹ ਦੇਖੋ ਜੀ ਕਿੰਨੀ ਸੋਹਣੀ ਹੋ ਗਈ। ਐਦਾਂ ਇਹ ਸਾਨੂੰ ਮਿਲਿਆ ਸੀਗਾ ਇੱਕ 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 ਕਿਲੋ ਬੀ ਮਸੀ ਮਿਲਿਆ ਸੀ। ਉਹ ਇਸ ਤਰ੍ਹਾਂ ਨਾਲ ਅਸੀਂ ਵੱਟਾਂ ਤੇ ਲਾਤੀ, ਵੱਟ ਸੋਹਣੀ ਬਣਾ ਕੇ ਨੌ ਨੌ ਇੰਚ ਤੇ ਲਗਭਗ ਇੱਕ ਇੱਕ ਦਾਣਾ ਲਾ ਦਿੱਤਾ ਹੋਇਆ। ਆਹ ਦੇਖੋ ਜੀ ਇਸ ਤਰ੍ਹਾਂ ਨਾਲ। ਤੇ ਇਹ ਜਿਹੜੀ ਕਣਕ ਆ ਇਹਨੂੰ ਆਪਾਂ ਹੌਲੀ ਹੌਲੀ ਹੁਣ ਵਧਾ ਰਹੇ ਆ, ਐਦਾਂ ਹੀ ਲਾਉਣੀ ਆ ਕੁਦਰਤੀ ਤਰੀਕੇ ਨਾਲ, ਨਾ ਕੋਈ ਇਹ ਤੇ ਸਪਰੇਅ ਕਰਨੀ ਆ ਤੇ ਨਾ ਹੀ ਇਹਦੇ ਨੂੰ ਇਹਨੂੰ ਕੋਈ ਨਦੀਨ ਨਾਸ਼ਕ ਜਾਂ ਕੋਈ ਖਾਦ ਵਗੈਰਾ ਪਾਉਣੀ। ਇਹਨੂੰ ਦੇਸੀ ਖਾਦ ਪਾਈ ਹੋਈ ਆ। ਤਾਂ ਆਹ ਕੁਛ ਹੀ ਆ, ਤੁਸੀਂ ਦੇਖ ਸਕਦੇ ਆ ਅਸੀਂ ਕੋਈ ਸਪਰੇਅ ਨਹੀਂ ਕਰੀ ਹੋਈ, ਜੋ ਵੀ ਬੂਟੀ ਵਗੈਰਾ ਉੱਗੀ ਆ ਇੱਥੇ ਉੱਗੀ ਹੋਈ ਆ। ਤੇ ਇਹਨੂੰ ਜਲਦੀ ਅਸੀਂ ਤਿਆਰ ਕਰਕੇ ਨਾ ਇਹਦਾ ਇੱਕ ਦੋ ਸਾਲਾਂ 'ਚ ਤੇ ਫਿਰ ਇਹਨੂੰ ਵੀ ਆਪਾਂ ਵਧਾਵਾਂਗੇ। ਇਹ ਕਸੀਰਾਂ ਦੇ ਬਿਨਾਂ ਹੁੰਦੀ ਸੀ ਤੇ ਇਸ ਕਣਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੁੰਦਾ ਸੀ ਪੰਜਾਬ 'ਚ। ਇਹਨੂੰ ਕੱਲਾ ਖਾਣ ਲਈ ਨਹੀਂ ਵਰਤਿਆ ਜਾਂਦਾ, ਖਾਣ ਲਈ ਬਹੁਤ ਵਧੀਆ ਕਣਕ ਸੀਗੀ, ਪਸ਼ੂਆਂ ਦੇ ਚਾਰੇ ਲਈ ਵੀ ਇਸ ਕਣਕ ਨੂੰ ਵਰਤਿਆ ਜਾਂਦਾ ਸੀਗਾ। ਦੇਖੋ ਜੀ ਕਿੰਨੀ ਸੋਹਣੀ ਕਣਕ ਹੋ ਗਈ। ਇਹ ਆਪਣਾ ਟਰਾਇਲ ਆ ਪੀਆਰ ਪੰਜਾਬ ਦਾ, ਤੇ ਬਹੁਤ ਸੋਹਣੀ ਕਣਕ ਆ। ਲਓ ਜੀ, ਰੂਹ ਖੁਸ਼ ਹੁੰਦੀ ਆ ਕਿ ਨਹੀਂ? ਇੱਕ ਇੱਕ ਦਾਣਾ ਲਾਇਆ ਹੋਇਆ ਨੌ ਇੰਚ ਤੇ, ਇੱਕ ਇੱਕ ਦਾਣਾ ਆ, ਤੁਸੀਂ ਇੱਕ ਇੱਕ ਦਾਣਾ ਦੇਖ ਲਓ, ਇਸ ਤਰ੍ਹਾਂ ਨਾਲ ਜੜਾ ਵੱਜਾ। ਲਓ ਜੀ।